ਹੱਥਾਂ ਦੇ ਵਿੱਚ ਚਿੱਟੇ ਰੰਗ ਦਾ ਕਾਗਜ਼ ਫੜੀ ਇਹ ਬਜ਼ੁਰਗ ਜੋੜਾ ਜੋ ਨਜ਼ਰ ਆ ਰਿਹਾ, ਇਹਨਾਂ ਦੀ ਕਹਾਣੀ ਕਿਸੇ ਫਿਲਮ ਤੋਂ ਘੱਟ ਨਹੀਂ, ਜਿਸ ਨੂੰ ਸੁਣ ਕੇ ਇੱਕ ਵਾਰ ਤੁਸੀਂ ਸੋਚਾਂ ਵਿੱਚ ਜ਼ਰੂਰ ਪੈ ਜਾਓਗੇ। ਹੁਣ ਤੱਕ ਅਜਿਹਾ ਕੁਝ ਤਾਂ ਤੁਸੀਂ ਫਿਲਮਾਂ ਦੇ ਵਿੱਚ ਹੁੰਦਾ ਦੇਖਿਆ ਹੋਵੇਗਾ, ਪਰ ਇਹਨਾਂ ਦੇ ਮੁੰਡੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਰ ਦਿਖਾਇਆ ਹੈ, ਜਿਸ ਤੋਂ ਬਾਅਦ ਇਸ ਬਜ਼ੁਰਗ ਜੋੜੇ ਨੂੰ ਲੁਧਿਆਣਾ ਦੇ ਕਮਿਸ਼ਨਰ ਦਫ਼ਤਰ ਦੇ ਬਾਹਰ ਹੰਗਾਮਾ ਕਰਨਾ ਪਿਆ। ਹੁਣ ਪੂਰਾ ਮਾਮਲਾ ਸੁਣੋ ਇਹਨਾਂ ਦੇ ਜ਼ੁਬਾਨੀ।
ਹੁੰਦੇ ਨੇ। ਅੱਜ ਕੱਲ ਵੀ ਹਮਲਾ ਹੋਇਆ, ਉਹਦੇ ਬਾਅਦ ਕਿਡਨੈਪ ਦਾ 751 ਦਾ ਪਰਚਾ ਉਹਨਾਂ ਨੇ ਪਾਤਾ, 751 ਦਾ ਪਰਚਾ ਪਾਇਆ। ਉਹਦੇ ਬਾਅਦ ਫਿਰ ਅਸੀਂ ਹਾਈ ਕੋਰਟ ਗਏ, ਹਾਈ ਕੋਰਟ ਤੋਂ ਡਾਇਰੈਕਸ਼ਨ ਕਰਾਈ ਤੇ ਡਾਇਰੈਕਸ਼ਨ ਦੇ ਬਾਅਦ ਥਾਣੇ ਵਾਲੇ ਕੀ ਕਹਿੰਦੇ, ਤੂੰ ਭਾਵੇਂ ਹਾਈ ਕੋਰਟ ਭੱਜ ਲੈ, ਕੋਰਟ ਭੱਜ ਲੈ, ਕਮਿਸ਼ਨਰ ਕੋਲ ਭੱਜ ਲੈ, ਭਾਵੇਂ ਤੂੰ bhagwant maan ਕੋਲ ਭੱਜ ਲੈ, bhagwant maan ਦੀ ਵੀ ਆਰਡਰ ਆਏ ਨੇ। ਹਾਂਜੀ, ਜੋ ਉਹਨਾਂ ਨੇ ਤੇ ਆਰਡਰ ਕਰਨੇ ਆ, ਕੰਮ ਤੇ ਅਸੀਂ ਕਰਨਾ ਹੈ।
ਧਰਨਾ ਤਾਂ ਲਾਇਆ ਕਿ ਕਾਰਵਾਈ ਨਹੀਂ ਹੋ ਰਹੀ?
ਕਾਰਵਾਈ ਨਹੀਂ ਹੋ ਰਹੀ, ਉੱਤੋਂ ਮੁੰਡਿਆਂ ਤੇ ਹਮਲੇ ਹੋ ਰਹੇ ਆ। ਮੋਤੀ ਨਗਰ ਥਾਣੇ ਚੀਮਾ ਚੌਕ ਤੇ ਮੇਰੇ ਮੁੰਡੇ ਤੇ ਫਿਰ ਹਮਲਾ ਹੋਇਆ। ਉੱਥੇ ਮੋਟਰਸਾਈਕਲ ਖੋਇਆ ਗਿਆ, 1,26,000 ਰੁਪਏ ਖੋਇਆ ਗਿਆ, ਟੋਕੇ ਮਾਰੇ ਗਏ। ਹਸਪਤਾਲ ਅਸੀਂ
ਤੁਹਾਡਾ ਮੁੰਡਾ ਕਿੰਨੇ ਪੈਸੇ ਹਾਰ ਚੁੱਕਾ ਇਹ 'ਚ?
ਮੁੰਡਾ 45 ਲੱਖ ਰੁਪਈਆ। ਅਸੀਂ ਪੈਸੇ ਦੀ ਇਨਸਾਫ ਨਹੀਂ ਮੰਗਦੇ ਤੇ ਅਸੀਂ ਕਹਿੰਦੇ ਉਹਨਾਂ ਨੂੰ ਸਜ਼ਾ ਮਿਲਣ। ਫਿਰ ਟੋਕੇ ਮਾਰੇ ਗਏ। ਅਸੀਂ ਜਦੋਂ ਥਾਣੇ ਉੱਥੇ ਮੈਡੀਕਲ ਕਰਾਉਣ ਗਏ ਤੇ ਮੈਡੀਕਲ ਹਸਪਤਾਲ ਤੋਂ ਉਹਨਾਂ ਨੇ ਹਮਲਾ ਕਰਤਾ। ਅਸੀਂ 112 ਨੰਬਰ ਤੇ ਫੋਨ ਕੀਤਾ, ਉੱਥੋਂ ਪੀਸੀਆਰ ਆਈ, ਉਹ ਸਾਨੂੰ ਘਰ ਛੱਡ ਕੇ ਆਈ। ਤੇ ਅਸੀਂ ਸਵੇਰੇ, ਹਾਂਜੀ ਸਰ, 1.5 ਸਾਲ ਹੋ ਗਏ, ਅਸੀਂ ਸੱਟੇਬਾਜ਼ਾਂ ਦੇ ਖਿਲਾਫ ਕੰਪਲੇਂਟ ਦਿੱਤੀ ਸੀ ਕਿ ਨਜਾਇਜ਼ ਧੰਦੇ ਚੱਲਦੇ, ਓਪਨ ਚੱਲਦੇ ਆ, ਤਾਂ ਕਰੋੜਾਂ ਰੁਪਏ ਦਾ ਗਵਰਨਮੈਂਟ ਨੂੰ ਘਾਟਾ ਪੈ ਰਿਹਾ ਹੈ ਤੇ ਸਾਡਾ ਜੋ ਨੁਕਸਾਨ ਹੋਇਆ ਸਾਨੂੰ ਪਰਵਾਹ ਨਹੀਂ, ਸਾਨੂੰ ਨਾ ਮਿਲੇ, ਉਹਨਾਂ ਤੇ ਕਾਰਵਾਈ ਹੋਵੇ। ਉਸ ਤੋਂ ਬਾਅਦ ਸਾਡੇ ਤੇ ਹਮਲੇ ਸ਼ੁਰੂ ਹੋ ਗਏ। ਰੋਜ਼ ਇੱਕ ਅਖਬਾਰਾਂ ਦੇਖ ਲਓ, ਅਖਬਾਰਾਂ ਵਿੱਚ ਖਬਰਾਂ, ਮੀਡੀਆ ਵਿੱਚ ਖਬਰਾਂ ਸਾਰੀਆਂ ਆ ਰਹੀਆਂ ਨੇ, ਲੇਕਿਨ ਕੋਈ ਕਾਰਵਾਈ ਨਹੀਂ, 1.5 ਸਾਲ ਹੋ ਗਿਆ। ਉਸ ਤੋਂ ਬਾਅਦ ਮੈਂ ਥਾਣੇ ਕੋਰਟ ਤੋਂ ਇਨਕੁਆਇਰੀ ਕਰਵਾਈ, ਉਹ ਕਹਿੰਦੇ ਸਾਈਨ ਕਰਕੇ ਤੂੰ ਚੱਲ ਜਾ। ਮੈਂ ਸਾਈਨ ਨਹੀਂ ਕੀਤੇ। ਕਹਿੰਦੇ ਜਾ ਕੇ ਮਰ ਜਾ, ਜੋ ਮਰਜ਼ੀ ਕਰ ਜਾ। ਅਸੀਂ ਨਾ ਤੇ ਕੋਰਟ ਨੂੰ ਸਮਝਦੇ ਆ, ਨਾ ਹਾਈ ਕੋਰਟ ਸਮਝਦੇ ਆ, ਥਾਣੇ ਵਾਲੇ ਤੇ ਨਾ ਕਮਿਸ਼ਨਰ। ਉਹਨਾਂ ਨੇ ਤੇ ਆਰਡਰ ਕਰ ਦੇਣਾ, ਉਹਨਾਂ ਨੇ ਆਰਡਰ ਕਰਨਾ, ਕਾਰਵਾਈ ਤੇ ਅਸੀਂ ਕਰਨੀ ਹੈ। ਕਹਿੰਦੇ ਕਾਰਵਾਈ ਅਸੀਂ ਕਰਨੀ ਹੈ, ਅਸੀਂ ਕਾਰਵਾਈ ਜੋ ਲਿਖ ਕੇ ਭੇਜਾਂਗੇ ਉਹੀ ਮੰਨਿਆ ਜਾਣਾ। ਉਸ ਤੋਂ ਬਾਅਦ ਮੈਨੂੰ ਕਹਿੰਦੇ ਤੂੰ ਜ਼ਹਿਰ ਖਾ ਕੇ ਮਰ ਜਾ, ਥਾਣੇ ਵਾਲੇ, ਤੇਰੇ ਕੋਈ ਕਾਰਵਾਈ ਨਹੀਂ ਹੋਣੀ। ਮੈਂ ਸੀਪੀ ਸਾਹਿਬ ਦੇ ਦਫ਼ਤਰ ਦੇ ਬਾਹਰ ਆ ਕੇ ਜ਼ਹਿਰ ਪੀ ਲਿਆ। ਹਫਤਾ ਮੈਂ ਘਰੋਂ ਮੈਂ ਆ ਕੇ ਚੋਰੀ ਆ ਕੇ ਜ਼ਹਿਰ ਪੀ ਲਿਆ, ਹਫਤਾ ਮੈਂ ਹਸਪਤਾਲ ਲਿਆ। ਉੱਥੇ 5 ਨੰਬਰ ਥਾਣੇ ਦੇ ਏਐਸਆਈ ਸਾਹਿਬ ਆਏ, ਬਿਆਨ ਲਿਖ ਕੇ ਲੈ ਕੇ ਗਏ। ਉਹਦੇ ਬਾਅਦ ਜਦੋਂ ਉਹਨਾਂ ਨੂੰ ਫੋਨ ਕੀਤਾ, ਕਹਿੰਦੇ ਦਰਖਾਸਤ ਤੁਹਾਡੀ ਪੈਂਡਿੰਗ ਹੈ, ਕੱਲ ਨੂੰ ਤੁਹਾਨੂੰ ਦੱਸਾਂਗੇ। ਕੱਲ ਨੂੰ ਫੋਨ ਕੀਤਾ।
ਇਸ ਮੌਕੇ ਬਜ਼ੁਰਗ ਜੋੜੇ ਨੇ ਦੱਸਿਆ ਕਿ ਉਹਨਾਂ ਨੂੰ ਸੱਟੇਬਾਜ਼ਾਂ ਤੋਂ ਜਾਨੋਂ ਮਾਰਨ ਦੀਆਂ ਧਮਕੀਆਂ ਮਿਲਦੀਆਂ ਹਨ, ਜਿਸ ਦੇ ਚੱਲਦਿਆਂ ਉਹਨਾਂ ਨੇ ਕਈ ਵਾਰ ਪੁਲਿਸ ਨੂੰ ਵੀ ਸ਼ਿਕਾਇਤ ਦਰਜ ਕਰਵਾਈ ਹੈ, ਪਰ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਇੱਕ ਵੀ ਗੱਲ ਨਹੀਂ ਸੁਣੀ ਜਾਂਦੀ, ਜਿਸ ਦੇ ਚੱਲਦਿਆਂ ਉਹਨਾਂ ਨੂੰ ਮਜਬੂਰ ਹੋ ਕੇ ਧਰਨਾ ਦੇਣਾ ਪਿਆ। ਹੁਣ ਤੁਸੀਂ ਆਪ ਹੀ ਸਮਝ ਸਕਦੇ ਹੋ ਕਿ ਸਾਡਾ ਸਿਸਟਮ ਕਿੰਨਾ ਕੁ ਵਧੀਆ ਹੈ, ਜਿੱਥੇ ਲੋਕਾਂ ਨੂੰ ਆਪਣੀ ਗੱਲ ਰੱਖਣ ਲਈ ਵੀ ਧਰਨੇ ਦੇਣੇ ਪੈਣ, ਭਲਾ ਉਹ ਦੇਸ਼ ਕਿਵੇਂ ਵਿਸ਼ਵ ਗੁਰੂ ਬਣ ਸਕਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।